ਸਤਿ ਸ਼੍ਰੀ ਅਕਾਲ ਦੋਸਤੋ। ਅਤੇ ਹੁਣ ਅਸੀਂ ਹਿਮਾਚਲ ਦੇ ਬਾਰਡਰ 'ਤੇ ਐਂਟਰ ਹੋ ਗਏ ਹਾਂ, ਜਿੱਥੇ 70 ਰੁਪਏ ਦੀ ਪਰਚੀ ਕੱਟੀ ਜਾਂਦੀ ਹੈ। ਉਸ ਤੋਂ ਬਾਅਦ ਹਿਮਾਚਲ ਸ਼ੁਰੂ ਹੋ ਜਾਂਦਾ ਹੈ ਅਤੇ ਇਹ ਹਿਮਾਚਲ ਦਾ ਏਰੀਆ ਤਕਰੀਬਨ Garhshankar ਤੋਂ 20 ਕਿਲੋਮੀਟਰ ਤੋਂ ਬਾਅਦ ਹੀ ਸ਼ੁਰੂ ਹੁੰਦਾ ਹੈ। ਹਿਮਾਚਲ ਦੀ ਐਂਟਰੀ 'ਤੇ ਭਾਵੇਂ 70 ਰੁਪਏ ਟੋਲ ਟੈਕਸ ਵਸੂਲਿਆ ਜਾਂਦਾ ਹੈ, ਲੇਕਿਨ ਇੱਥੋਂ ਦੀਆਂ ਸੜਕਾਂ, ਇੱਥੋਂ ਦਾ ਏਰੀਆ ਬਹੁਤ ਹੀ ਖੂਬਸੂਰਤ ਹੈ ਅਤੇ ਹਰ ਪਿੰਡ ਨੂੰ, ਹਰ ਮੋੜ ਨੂੰ, ਹਰ ਏਰੀਏ ਨੂੰ ਬਹੁਤ ਖੂਬਸੂਰਤ ਸੜਕ ਬਣਾਈ ਗਈ ਹੈ ਤਾਂ ਕਿ ਪ੍ਰੋਪਰ ਕਨੈਕਟੀਵਿਟੀ ਨਾਲ ਇੱਥੋਂ ਜੋ ਟੂਰਿਸਟ ਆਉਂਦੇ ਆ ਇਸ ਇਲਾਕੇ ਦੇ ਵਿੱਚ ਐਂਟਰ ਹੋ ਸਕਣ। ਪਹਾੜੀ ਏਰੀਆ ਹੋਣ ਦੇ ਕਾਰਨ ਇਹ ਸਿਰਫ ਇੱਥੋਂ ਦਾ ਮੁੱਖ ਸਾਧਨ ਜੋ ਹੈ ਟੂਰਿਸਟ ਹੀ ਹੈ। Punjab ਤੋਂ ਇਲਾਵਾ ਹੋਰ ਸਟੇਟਾਂ ਦੇ, ਰਾਜਸਥਾਨ, ਦਿੱਲੀ ਅਤੇ ਇੱਧਰੋਂ ਲੋਕ ਇੱਥੇ ਘੁੰਮਣ ਆਉਂਦੇ ਨੇ, ਲੇਕਿਨ ਇਹ ਸਾਡੇ ਬਿਲਕੁਲ ਨਜ਼ਦੀਕ ਹੀ ਪੈਂਦਾ ਹੈ। ਪਰ ਇੱਥੇ ਠੰਡਾ ਏਰੀਆ ਨਹੀਂ ਹੈ, ਗਰਮੀ ਬਹੁਤ ਹੈ ਇੱਧਰ ਵੀ। ਅਤੇ ਅਗਰ ਤੁਸੀਂ ਉੱਧਰ ਮਨਾਲੀ ਸਾਈਡ ਜਾਂਦੇ ਹੋ ਤਾਂ ਉੱਧਰ ਤਾਂ ਥੋੜ੍ਹੀ ਠੰਡ ਹੈ, ਲੇਕਿਨ ਇਹ ਏਰੀਆ ਬਿਲਕੁਲ Punjab ਵਰਗਾ ਹੀ ਲੱਗਦਾ ਹੈ ਅਤੇ ਸਾਨੂੰ ਆਪਣਾ ਹੀ ਲੱਗਦਾ ਹੈ।
ਇੱਥੋਂ ਪਤਾ ਲੱਗਦਾ ਕਰਨ ਨੂੰ ਕੀ ਨਹੀਂ ਕੀਤਾ ਜਾ ਸਕਦਾ।
ਇੱਧਰੋਂ ਹੀ ਆਏ ਸੀ ਸਾਰਾ, ਮੈਂ ਸਤਸੰਗ ਘਰ ਦੇਖਿਆ ਸੀਗਾ।
ਹਾਂ, ਇਸ ਤੋਂ ਬਾਅਦ ਅੱਗੇ ਜਾ ਕੇ ਮੁੜਨਾ ਲੱਗੀ।
ਇਸ ਪਿੰਡ ਤੋਂ ਅੱਗੇ ਆ। ਲਓ ਜੀ ਸਾਥੀਓ, ਹਿਮਾਚਲ ਦੀਆਂ ਖੂਬਸੂਰਤ ਸੜਕਾਂ ਨੇ ਸਾਡਾ ਸਵਾਗਤ ਕੀਤਾ ਹੈ। ਵਾਪਸ ਆਉਂਦੇ ਸਮੇਂ ਸਾਨੂੰ ਰਸਤੇ ਦੇ ਵਿੱਚ ਬਹੁਤ ਹੀ ਖੂਬਸੂਰਤ ਨਜ਼ਾਰੇ ਦੇਖਣ ਨੂੰ ਮਿਲੇ। ਪਿੰਡ ਸਿੰਘਾ ਜੋ ਕਿ ਹਿਮਾਚਲ ਦੇ ਵਿੱਚ ਪੈਂਦਾ ਹੈ ਅਤੇ ਨਾਲ ਹੀ ਪਿੰਡ ਝੁੰਗੀਆਂ ਜਿੱਥੇ ਨੂੰ ਅਸੀਂ ਜਾਣਾ ਸੀਗਾ, ਅਤੇ ਵਿਚਾਲੇ ਇੱਕ ਬਹੁਤ ਖੂਬਸੂਰਤ ਖੱਡ ਸੀ। ਉਸ ਖੱਡ ਦੇ ਵਿੱਚ ਤਕਰੀਬਨ ਰਸਤਾ ਇੰਨਾ ਵਧੀਆ ਸੀ, ਇੱਕ ਬਾਰਿਸ਼ ਦਾ ਮੌਸਮ ਹੋਣ ਕਾਰਨ ਮੌਸਮ ਵੀ ਬਹੁਤ ਅੱਛਾ ਹੋਇਆ ਸੀ। ਰਸਤੇ ਦੇ ਵਿੱਚ ਸਾਨੂੰ ਲੰਗਰ ਵੀ ਮਿਲਿਆ ਅਤੇ ਇਹ ਜਿਹੜਾ ਲੰਗਰ ਸੀਗਾ ਹਿਮਾਚਲ ਵੱਲੋਂ, ਹਿਮਾਚਲ ਦੇ ਬੈਰੀਅਰ ਜਿਹੜੇ ਬਾਰਡਰ 'ਤੇ ਪਰਚੀ ਕੱਟਦੇ ਆ ਉਹਨਾਂ ਵੱਲੋਂ ਲਗਾਇਆ ਗਿਆ। ਅਤੇ ਅਸੀਂ ਚਾਹ ਪਾਣੀ ਪੀਤਾ ਅਤੇ ਫਿਰ ਅਸੀਂ ਆਪਣੀਆਂ ਮੰਜ਼ਿਲ ਵੱਲ ਵੱਧ ਗਏ। ਅਤੇ ਇਹ ਏਰੀਆ ਇੰਨਾ ਵਧੀਆ ਸੀ, ਜੇ ਸ਼ਾਇਦ ਸਾਡੇ ਕੋਲ ਡਰੋਨ ਹੁੰਦਾ ਤਾਂ ਇਹ ਵੀਡੀਓ ਹੋਰ ਵੀ ਬਹੁਤ ਵਧੀਆ ਬਣਨੀ ਸੀ। ਅਤੇ ਦੇਖਦੇ ਹਾਂ ਫਿਰ ਕਿਸੇ ਦਿਨ ਜਾਂਦੇ ਹਾਂ ਅਤੇ ਫਿਰ ਇਸ ਵੀਡੀਓ ਨੂੰ ਕਵਰ ਕਰਕੇ ਆਵਾਂਗੇ। ਅਤੇ ਆਓ ਦੇਖਦੇ ਹਾਂ ਖੂਬਸੂਰਤ ਇਲਾਕਾ।
ਚਾਰ ਜਾਣੇ ਆ।
ਇੱਕ ਮਿੰਟ, ਇੱਕ ਮਿੰਟ, ਬਾਗਲਾ ਬਾਬਾ ਜੀ, ਕਿਹੜਾ ਏਰੀਆ ਹੈ ਇਹ? ਕਿਹੜਾ ਏਰੀਆ ਹੈ? ਅਸੀਂ Punjab ਤੋਂ ਸਫ਼ਰ ਕਰਦੇ ਕਰਦੇ ਹਿਮਾਚਲ ਦੇ ਬਾਰਡਰ ਤੇ ਆ ਗਏ ਹਾਂ। ਹਿਮਾਚਲ ਦੇ ਬਾਰਡਰ ਤੇ ਟੋਲ ਟੈਕਸ ਤਾਂ ਕੱਟਦੇ ਬਹੁਤ ਵਾਰ ਦੇਖਿਆ, ਲੇਕਿਨ ਅੱਜ ਪਹਿਲੀ ਵਾਰ ਸਾਉਣ ਦੇ ਮਹੀਨੇ ਦੇ ਵਿੱਚ ਸਾਡਾ ਸਵਾਗਤ ਇੱਥੋਂ ਦੇ ਲੋਕਲ ਸੰਗਤ ਨੇ ਕੀਤਾ, ਚਾਹ ਦੇ ਨਾਲ ਪਕੌੜਿਆਂ ਦਾ ਲੰਗਰ। ਤੇ ਇਹ ਉਹ ਸਥਾਨ ਹੈ ਸ਼੍ਰੀ 108 ਬਾਪੂ ਗੰਗਾ ਦਾਸ ਜੀ ਮਹਾਰਾਜ, ਤੇ ਮੇਰੇ ਸਾਥੀ ਨੇ ਨਾਲ। ਇਹ ਵੀਰ ਜੀ ਆ ਨਾਲ ਸਾਡੇ, ਜਿਨ੍ਹਾਂ ਵੱਲੋਂ ਇੱਥੋਂ ਦੀ ਸੰਗਤ ਵੱਲੋਂ ਲੰਗਰ ਲਗਾਇਆ ਗਿਆ। ਵੀਰ ਜੀ, ਕਿਹੜਾ ਇਲਾਕਾ ਇਹ?
ਇਹ ਭਾਜੀ ਸਿੰਘ ਆ ਜੀ।
ਇਹ ਸਿੰਘਾ, ਇਹ ਹਿਮਾਚਲ 'ਚ ਪੈਂਦਾ?
ਸਿੰਘ ਹਿਮਾਚਲ ਹਾਂਜੀ, ਇੱਧਰ Punjab 'ਚ।
ਅੱਛਾ ਜੀ, ਠੀਕ ਹੈ, ਸ਼ੁਕਰੀਆ ਭਾਜੀ ਬਹੁਤ ਬਹੁਤ। ਬਹੁਤ ਅੱਛਾ ਲੋਕੇਸ਼ਨ ਹੈ।
ਬਹੁਤ ਵਧੀਆ।
ਤੇ ਹੋ ਨਿਰਮਲ ਸੌ ਸਾਧੂ ਸੁਣਨ।
ਇਸ ਤੋਂ ਬਾਅਦ ਅਸੀਂ ਖੁਰਾਲਗੜ੍ਹ ਸਾਹਿਬ ਜਾਣਾ ਸੀ ਅਤੇ ਰਸਤੇ ਦੇ ਵਿੱਚ ਹੋਰ ਵੀ ਇੱਕ ਪਿੰਡ ਆਇਆ ਜਿਸ ਨੂੰ ਕਹਿੰਦੇ ਆ ਛਿੰਝ ਸ਼ਰਾਹਾਂ ਦੀ। ਆਪਾਂ ਆਪਣੇ ਸਿਲੇਬਸ ਦੇ ਵਿੱਚ 8ਵੀਂ ਜਮਾਤ ਦੇ ਵਿੱਚ ਲੈਸਨ ਵੀ ਆਉਂਦਾ ਇੱਕ ਛਿੰਝ ਸ਼ਰਾਹਾਂ ਦੀ, ਜਿੱਥੇ ਕਿ ਮੇਲਾ ਲੱਗਦਾ, ਜਿੱਥੇ ਸਿੱਧ ਬਾਬਾ ਬਾਲਕ ਨਾਥ ਜੀ ਦਾ ਮੰਦਿਰ ਵੀ ਹੈ ਅਤੇ ਉਹ ਵੀ ਪਿੰਡ ਰਸਤੇ ਦੇ ਵਿੱਚ ਆਉਂਦਾ ਅਗਰ ਜਦੋਂ ਤੁਸੀਂ ਖੁਰਾਲਗੜ੍ਹ ਜਾਂਦੇ ਹੋ ਤਾਂ। ਇਹ ਹੈ ਪਿੰਡ ਅਚਲਪੁਰ, ਜਿੱਥੇ ਕਿ ਛਿੰਝ ਸ਼ਰਾਹਾਂ ਦੀ ਮੇਲਾ ਲੱਗਦਾ ਹੈ ਅਤੇ ਇਹ 8ਵੀਂ ਜਮਾਤ ਦੇ ਵਿੱਚ ਪੰਜਾਬੀ ਦਾ ਇੱਕ ਲੈਸਨ ਵੀ ਹੈ ਜਿਹਦੇ ਵਿੱਚ ਇਸ ਪਿੰਡ ਬਾਰੇ ਦੱਸਿਆ ਗਿਆ ਹੈ। ਪਿੰਡ ਸ਼ਰਾਹਾਂ ਦੀ ਪਿੰਡ ਇਸ ਕਰਕੇ ਕਿਹਾ ਜਾਂਦਾ ਕਿ ਇਸ ਪਿੰਡ ਨੂੰ 6 ਰਸਤੇ ਲੱਗਦੇ ਹਨ ਅਤੇ ਇੱਥੇ ਮੇਲਾ ਬਹੁਤ ਭਾਰੀ ਲੱਗਦਾ ਹੈ, ਜੋ ਕਿ ਹਰ ਸਾਲ ਬਾਬਾ ਬਾਲਕ ਨਾਥ ਜੀ ਦੇ ਮੰਦਿਰ 'ਤੇ ਲੱਗਦਾ ਹੈ। ਇਹ ਬਾਬਾ ਬਾਲਕ ਨਾਥ ਜੀ ਦਾ ਮੰਦਿਰ ਬਹੁਤ ਪੁਰਾਤਨ ਹੈ ਅਤੇ ਇਸ ਏਰੀਏ ਨੂੰ ਬੀਦ ਦਾ ਇਲਾਕਾ ਵੀ ਕਿਹਾ ਜਾਂਦਾ। ਹਰੋ ਦਾ ਪੌ ਵੀ ਇਸ ਏਰੀਏ ਦੇ ਵਿੱਚ ਹੈ। ਅਗਰ ਕਦੇ ਮੌਕਾ ਮਿਲਿਆ ਤਾਂ ਇਹ Garhshankar ਦੇ ਨਾਲ ਦੇ ਪਿੰਡਾਂ ਦੇ ਵਿੱਚ ਤੁਹਾਨੂੰ ਇਹ ਬਹੁਤ ਸੋਹਣਾ ਪੁਰਾਤਨ Punjab ਦੇਖਣ ਨੂੰ ਮਿਲ ਸਕਦਾ ਹੈ।